ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਮੋਟੀਵੇਸ਼ਨ ਦੇਣ ਵਾਲੀ ਹੈ ਕਿ ਜੇ ਤੁਸੀਂ Ignore ਹੋਣ ਤੋਂ ਬਚਣਾ ਚਾਹੁੰਦੇ ਹੋ ਤੇ ਦੂਜਿਆਂ ਤੋਂ ਰਿਸਪੈਕਟ ਲੈਣਾ ਚਾਹੁੰਦੇ ਹੋ ਤਾਂ ਕਿੰਨਾਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਸੀਂ ਦੂਜਿਆਂ ਲਈ ਹਮੇਸ਼ਾ ਅਵੇਲੇਬਲ ਰਹਿਣ ਦੀ ਆਦਤ ਨੂੰ ਬਦਲੋ। ਜਦੋਂ ਅਸੀਂ ਹਰ ਕਿਸੇ ਲਈ ਹਰ ਵੇਲੇ ਉਪਲਬਧ ਰਹਿੰਦੇ ਹਾਂ ਤਾਂ ਲੋਕ ਇਸ ਨੂੰ ਨੈਗੇਟਿਵਲੀ ਲੈਂਦੇ ਨੇ ਤੇ ਇਸ ਦਾ ਕੀ ਹੈ, ਇਹਨੂੰ ਤਾਂ ਇੱਕ ਆਵਾਜ਼ ਮਾਰੋ ਤੇ ਦੌੜਿਆ ਚਲਾ ਆਵੇਗਾ, ਇਸ ਤਰ੍ਹਾਂ ਸੋਚਦੇ ਹਨ। ਕਈ ਲੋਕ ਦੂਜਿਆਂ ਦੇ ਵਿਆਹ ਸ਼ਾਦੀਆਂ ਵਿੱਚ ਜਾਂ ਫਿਰ ਕਿਸੇ ਖੁਸ਼ੀ ਦੇ ਮੌਕੇ ਤੇ ਬਿਨਾਂ ਬੁਲਾਏ ਵੀ ਭੱਜੇ ਚਲੇ ਜਾਂਦੇ ਹਨ। ਫਿਰ ਅਜਿਹੇ ਲੋਕਾਂ ਨੂੰ ਲੋਕ ਲਾਈਟਲੀ ਲੈਂਦੇ ਨੇ ਤੇ ਉਸ ਨੂੰ Ignore ਮਾਰਨ ਲੱਗਦੇ ਨੇ। ਸੋ ਹਰ ਸਮੇਂ ਹਰ ਇੱਕ ਲਈ ਅਵੇਲੇਬਲ ਰਹਿਣਾ ਤੁਹਾਡੇ Ignore ਹੋਣ ਦਾ ਇੱਕ ਕਾਰਨ ਬਣ ਜਾਂਦਾ ਹੈ। ਦੂਜੀ ਗੱਲ, ਕਿਸੇ ਨੂੰ ਲੋੜ ਨਾਲੋਂ ਵੱਧ ਅਹਿਮੀਅਤ ਨਾ ਦਿਓ। ਜਦੋਂ ਅਸੀਂ ਕਿਸੇ ਨੂੰ ਉਸ ਦੀ ਹਸਤੀ ਨਾਲੋਂ ਵੱਧ ਅਹਿਮੀਅਤ ਦੇ ਦਿੰਦੇ ਹਾਂ ਤਾਂ ਇਸ ਤਰ੍ਹਾਂ ਦੇ ਮੋਹ ਭਿੱਜੇ ਲਫ਼ਜ਼ ਵਰਤਦੇ ਹਾਂ ਕਿ ਤੇਰੇ ਬਿਨਾਂ ਮੇਰਾ ਹੋਰ ਕੌਣ ਹੈ, ਤੇਰੇ ਬਿਨਾਂ ਮੇਰੀ ਜ਼ਿੰਦਗੀ ਅਧੂਰੀ ਹੈ, ਜਾਂ ਫਿਰ ਤੇਰੇ ਬਿਨਾਂ ਤਾਂ ਮੈਂ ਰਹਿ ਹੀ ਨਹੀਂ ਸਕਦਾ, ਤਾਂ ਇਹਦੇ ਕਈ ਵਾਰ ਉਲਟ ਨਤੀਜੇ ਹੀ ਨਿਕਲਦੇ ਹਨ। ਹਾਂ, ਦੂਜਿਆਂ ਦੀ ਰਿਸਪੈਕਟ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਅਸੀਂ ਕਿਸੇ ਉੱਤੇ ਬਿਲਕੁਲ ਹੀ ਡਿਪੈਂਡੈਂਟ ਹੋ ਜਾਂਦੇ ਹਾਂ ਤੇ ਉਸ ਨੂੰ ਲੋੜ ਨਾਲੋਂ ਵੱਧ ਅਹਿਮੀਅਤ ਦੇਣੀ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਹਮਣੇ ਵਾਲਾ ਵਿਅਕਤੀ ਸਾਨੂੰ ਕਈ ਵਾਰ Ignore ਕਰਨਾ ਸ਼ੁਰੂ ਕਰ ਦਿੰਦਾ ਹੈ। ਤੀਜੀ ਗੱਲ ਜਿਸ ਦਾ ਧਿਆਨ ਰੱਖਣਾ ਚਾਹੀਦਾ ਹੈ ਉਹ ਇਹ ਹੈ ਕਿ ਕਿਸੇ ਨਾਲ ਵੀ ਝਟਪਟ ਘੁਲ ਮਿਲ ਜਾਣਾ ਤੇ ਆਪਣੇ ਗੁਪਤ ਭੇਦ ਉਸ ਦੇ ਨਾਲ ਸ਼ੇਅਰ ਕਰ ਦੇਣੇ, ਇਹ ਵੀ ਠੀਕ ਨਹੀਂ ਹੈ। ਸਿਆਣੇ ਠੀਕ ਹੀ ਆਖਦੇ ਹਨ ਕਿ ਮਨ ਨੂੰ ਹੌਲਾ ਕਰਨ ਲਈ ਲੋਕ ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਤਾਂ ਸਾਂਝਾ ਕਰਦੇ ਹਨ, ਪਰੰਤੂ ਕਈ ਵਾਰੀ ਇਹ ਕਮਜ਼ੋਰੀ ਤੁਹਾਡੇ ਲਈ ਘਾਤਕ ਤੇ ਨੁਕਸਾਨਦਾਇਕ ਵੀ ਸਾਬਤ ਹੋ ਸਕਦੀ ਹੈ। ਹੁੰਦਾ ਇੰਜ ਹੈ ਕਿ ਜਿਸ ਵਿਅਕਤੀ ਨੂੰ ਤੁਸੀਂ ਆਪਣਾ ਸਮਝ ਕੇ ਆਪਣੇ ਭੇਤ ਦੇ ਬੈਠਦੇ ਹੋ, ਉਹ ਤੁਹਾਡੀ ਉਸ ਕਮਜ਼ੋਰੀ ਨੂੰ ਐਕਸਪਲੋਇਟ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਇਸ ਨਾਲ ਕਈ ਵਾਰੀ ਤੁਹਾਨੂੰ ਮਜ਼ਾਕ ਦਾ ਪਾਤਰ ਵੀ ਬਣਨਾ ਪੈ ਸਕਦਾ ਹੈ। ਸੋ ਕਿਸੇ ਨਾਲ ਝਟਪਟ ਘੁਲ ਮਿਲ ਕੇ ਤੇ ਉਸ ਨੂੰ ਆਪਣੀਆਂ ਕਮਜ਼ੋਰੀਆਂ ਤੇ ਗੁਪਤ ਭੇਤ ਦੇਣ ਦੀ ਗਲਤੀ ਕਦੇ ਨਾ ਕਰੋ। ਚੌਥੀ ਗੱਲ ਇਹ ਹੈ ਕਿ ਜੇ ਤੁਹਾਡੇ ਵਿੱਚ ਸੈਲਫ ਕੌਨਫੀਡੈਂਸ ਨਹੀਂ ਹੈ ਤਾਂ ਇਸ ਨਾਲ ਤੁਸੀਂ ਦੂਜਿਆਂ ਨੂੰ ਇੰਪ੍ਰੈਸ ਨਹੀਂ ਕਰ ਸਕਦੇ। ਕਦੀ-ਕਦੀ ਇੰਜ ਵੀ ਹੁੰਦਾ ਹੈ ਕਿ ਅਸੀਂ ਸੋਚਣ ਲੱਗਦੇ ਹਾਂ ਕਿ ਦੂਜੇ ਤਾਂ ਸਾਡੇ ਨਾਲੋਂ ਬਹੁਤ ਵਧੀਆ ਹਨ, ਉਹਨਾਂ ਕੋਲ ਰਹਿਣ ਨੂੰ ਵੱਡਾ ਘਰ ਹੈ ਜਾਂ ਫਿਰ ਉਹ ਵੱਡੀ ਗੱਡੀ ਦੇ ਮਾਲਕ ਹਨ, ਜਿਸ ਕਰਕੇ ਉਹ ਤੁਹਾਨੂੰ Ignore ਕਰ ਰਹੇ ਹਨ। ਤੁਸੀਂ ਆਪਣਾ ਕੌਨਫੀਡੈਂਸ ਬਣਾ ਕੇ ਰੱਖੋ। ਜੇਕਰ ਸਾਹਮਣੇ ਵਾਲਾ ਆਪਣੀ ਵੱਧ ਪੜ੍ਹਾਈ ਦਾ, ਆਪਣੀ ਡਿਗਰੀ ਦਾ ਜਾਂ ਵੱਧ ਪੈਸੇ ਦਾ ਦਿਖਾਵਾ ਕਰਦਾ ਹੈ ਤਾਂ ਫਿਰ ਵੀ ਤੁਹਾਨੂੰ ਆਪਣੇ ਅੰਦਰ ਇਨਫੀਰੀਅਰਟੀ ਕੰਪਲੈਕਸ ਲਿਆਉਣ ਦੀ ਲੋੜ ਨਹੀਂ ਹੈ। ਸਗੋਂ ਤੁਹਾਨੂੰ ਇੰਜ ਸੋਚਣਾ ਚਾਹੀਦਾ ਹੈ ਕਿ ਤੁਸੀਂ ਕਿਸੇ ਨਾਲੋਂ ਘੱਟ ਨਹੀਂ ਹੋ ਤੇ ਕਿਸੇ ਗੱਲੋਂ ਵੀ ਉਹਦੇ ਤੋਂ ਘੱਟ ਨਹੀਂ ਹੋ। ਜੋ ਤੁਸੀਂ ਹੋ ਉਹ ਤੁਸੀਂ ਹੀ ਹੋ। ਪਰਮਾਤਮਾ ਨੇ ਹਰੇਕ ਵਿਅਕਤੀ ਨੂੰ ਯੂਨੀਕ ਬਣਾਇਆ ਹੈ। ਸਿਆਣੇ ਵੀ ਇਹੋ ਗੱਲ ਕਹਿੰਦੇ ਹਨ ਕਿ ਦੂਜੇ ਦੀ ਥਾਲੀ ਵਿੱਚ ਲੱਡੂ ਵੱਡਾ ਹੀ ਨਜ਼ਰ ਆਉਂਦਾ ਹੈ। ਇਸ ਲਈ ਤੁਹਾਨੂੰ ਸੈਲਫ ਕੌਨਫੀਡੈਂਸ ਰੱਖਣਾ ਚਾਹੀਦਾ ਹੈ ਤੇ ਆਪਣੇ ਆਪ ਨੂੰ ਦੂਜਿਆਂ ਨਾਲੋਂ ਕਿਸੇ ਵੀ ਗੱਲੋਂ ਮਾੜਾ ਮਹਿਸੂਸ ਕਰਨ ਦੀ ਗਲਤੀ ਨਹੀਂ ਕਰਨੀ ਚਾਹੀਦੀ। ਪੰਜਵੀਂ ਤੇ ਆਖਰੀ ਗੱਲ ਜਿਹੜੀ ਤੁਹਾਨੂੰ Ignore ਹੋਣ ਤੋਂ ਬਚਾ ਸਕਦੀ ਹੈ, ਉਹ ਹੈ ਆਪਣੀ ਧੁਨ ਦੇ ਪੱਕੇ ਹੋਣਾ। ਤੁਸੀਂ ਆਪਣੀ ਗੱਲ ਤੇ ਪੱਕੇ ਰਹੋ ਤੇ ਜੋ ਵਾਅਦਾ ਜਾਂ ਬਚਨ ਕਿਸੇ ਨਾਲ ਕਰ ਲਓ, ਉਸ ਨੂੰ ਤੋੜ ਜ਼ਰੂਰ ਨਿਭਾਓ। ਤੁਸੀਂ ਇੱਕ ਸ਼ਲੋਕ ਜ਼ਰੂਰ ਸੁਣਿਆ ਹੋਵੇਗਾ, ਰਘੂਕੁਲ ਰੀਤ ਸਦਾ ਚਲੀ ਆਈ, ਪ੍ਰਾਣ ਜਾਏ ਪਰ ਵਚਨ ਨਾ ਜਾਈ। ਯਾਦ ਰੱਖੋ, ਆਪਣੇ ਵਾਅਦੇ ਤੇ ਪੂਰਾ ਉਤਰਨ ਵਾਲੇ ਵਿਅਕਤੀ ਨੂੰ ਲੋਕ ਮਾਨਤਾ ਦਿੰਦੇ ਹਨ ਤੇ ਚੰਗਾ ਸਮਝਦੇ ਹਨ। ਦੂਜੇ ਪਾਸੇ ਗੱਲ-ਗੱਲ ਤੇ ਪਲਟਾ ਮਾਰਨ ਵਾਲੇ ਵਿਅਕਤੀ ਦੀ ਨਾ ਤਾਂ ਕੋਈ ਕਦਰ ਕਰਦਾ ਹੈ ਤੇ ਨਾ ਕੋਈ ਉਸ ਨੂੰ ਇੰਪੋਰਟੈਂਸ ਹੀ ਦਿੰਦਾ ਹੈ। ਅਜਿਹੇ ਵਿਅਕਤੀ ਨੂੰ ਹਰ ਕੋਈ Ignore ਹੀ ਕਰਦਾ ਹੈ। ਇਸ ਲਈ ਜੇ ਆਪਣੀ ਗੱਲ ਤੇ ਪਹਿਰਾ ਦਿੰਦੇ ਹੋਏ ਧੁਨ ਦੇ ਪੱਕੇ ਰਹੋਗੇ ਤਾਂ ਕੋਈ ਵੀ ਤੁਹਾਨੂੰ Ignore ਨਹੀਂ ਕਰੇਗਾ, ਸਗੋਂ ਤੁਹਾਨੂੰ ਮਹੱਤਤਾ ਦੇਵੇਗਾ। ਤਾਂ ਇਹ ਸਨ ਪੰਜ ਮਹੱਤਵਪੂਰਨ ਗੱਲਾਂ ਜਿਨ੍ਹਾਂ ਦਾ ਖਿਆਲ ਰੱਖ ਕੇ ਤੁਸੀਂ ਦੂਜੇ ਲੋਕਾਂ ਦੁਆਰਾ Ignore ਕੀਤੇ ਜਾਣ ਤੋਂ ਬਚ ਜਾਓਗੇ ਤੇ ਤੁਹਾਡਾ ਰੁਤਬਾ ਸਮਾਜ ਵਿੱਚ ਉੱਚਾ ਹੋਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।